ਬੀਤੇ ਦਿਨੀ ਕਿਸਾਨ ਸੰਗਠਨਾਂ ਵੱਲੋਂ ਸਰਕਾਰੀ ਹਸਪਤਾਲ ਦੇ ਇੱਕ ਡਾਕਟਰ ਖਿਲਾਫ ਆਪਰੇਸ਼ਨ ਲਈ 21,000 ਰੁਪਏ ਲੈਣ ਦੇ ਬਾਵਜੂਦ ਆਪਰੇਸ਼ਨ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਧਰਨਾ ਲਗਾਇਆ ਸੀ। ਐਸਐਮਓ ਔਰਬਿੰਦ ਮਹਾਜਨ ਨੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਵੀ ਕਹੀ ਸੀ, ਪਰ ਮਾਮਲੇ ਵਿੱਚ ਇੱਕ ਨਵਾਂ ਮੋੜ ਆਇਆ ਹੈ ਜਦੋਂ ਸਰਕਾਰੀ ਡਾਕਟਰਾਂ ਨੇ ਵੀ ਆਪਣੀ ਸੇਵਾਵਾਂ ਠੱਪ ਕਰਕੇ ਐਮਰਜੈਂਸੀ ਦੇ ਬਾਹਰ ਧਰਨਾ ਲਗਾ ਦਿੱਤਾ। ਜਾਣਕਾਰੀ ਦਿੰਦਿਆਂ ਡਾਕਟਰਾਂ ਨੇ ਦੱਸਿਆ ਕਿ ਬੀਤੇ ਦਿਨੀ ਇੱਕ ਮਰੀਜ਼ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਡਾਕਟਰ ਵਿਸ਼ਾਲ ਦੇ ਉੱਪਰ ਗੰਭੀਰ ਆਰੋਪ ਲਗਾਉਂਦੇ ਹੋਏ ਕਿਹਾ ਸੀ ਕਿ ਡਾਕਟਰ ਵਿਸ਼ਾਲ ਵੱਲੋਂ ਇੱਕ ਮਰੀਜ਼ ਦਾ ਗਲਤ ਆਪਰੇਸ਼ਨ ਕੀਤਾ ਹੈ ਅਤੇ ਮਰੀਜ਼ ਕੋਲੋਂ ਪੈਸੇ ਵੀ ਵਸੂਲ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਹ ਇਲਜ਼ਾਮ ਸਰਾਸਰ ਬੇਬੁਨਿਆਦ ਅਤੇ ਝੂਠੇ ਹਨ। ਉਹਨਾਂ ਕਿਹਾ ਕਿ ਇਸ ਬਾਰੇ ਇੱਕ ਡਾਕਟਰਾਂ ਦਾ ਬੋਰਡ ਬਣਾ ਕੇ ਜਾਂਚ ਕਰਵਾਈ ਗਈ ਸੀ, ਜਿਸ ਦੀ ਰਿਪੋਰਟ ਹੁਣ ਆ ਗਈ ਹੈ ਤੇ ਫਿਰ ਤੀ ਸਾਰਿਆਂ ਨੇ ਉਹਨਾਂ ਨੇ ਡਾਕਟਰ ਵਿਸ਼ਾਲ ਦੇ ਹੱਕ ਵਿੱਚ ਰਿਪੋਰਟ ਦਿੱਤੀ ਹੈ, ਜਿਸ ਤੋਂ ਸਾਬਤ ਹੁੰਦਾ ਹੈ ਕਿ ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਦੱਸਿਆ ਕਿ ਡਾਕਟਰ ਵਿਸ਼ਾਲ ਤੇ ਜਾਣ ਲੱਗਾ ਆਉਣ ਵਾਲੇ ਕਹਿ ਰਹੇ ਹਨ ਕਿ ਮਰੀਜ਼ ਦਾ ਹਰਨੀਆ ਦਾ ਆਪਰੇਸ਼ਨ ਕੀਤਾ ਗਿਆ ਸੀ, ਜਦਕਿ ਉਸ ਦਾ ਹਰਨੀਆ ਦਾ ਆਪਰੇਸ਼ਨ ਨਹੀਂ ਹੋਇਆ ਸੀ, ਬਲਕਿ ਉਸ ਨੂੰ ਵੈਰੀਕੋਸਿਲ ਨਾਮਕ ਬਿਮਾਰੀ ਸੀ ਜੋ ਨਾੜੀ ਦੇ ਫੁੱਲ ਜਾਣ ਨਾਲ ਹੁੰਦੀ ਹੈ। ਫਿਰ ਵੀ ਡਾਕਟਰ ਵਿਸ਼ਾਲ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇਸ ਸੰਬੰਧ ਵਿੱਚ ਡਾਕਟਰ ਵਿਸ਼ਾਲ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਕਿਹਾ, ਕੁਝ ਲੋਕਾਂ ਵੱਲੋਂ ਮੈਨੂੰ ਬਦਨਾਮ ਕਰਨ ਲਈ ਮੇਰੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ, ਜੋ ਸਰਾਸਰ ਗਲਤ ਹਨ। ਉਹਨਾਂ ਕਿਹਾ ਕਿ ਇਸੇ ਸਿਲਸਿਲੇ ਵਿੱਚ ਅੱਜ ਅਸੀਂ ਕੁਝ ਘੰਟੇ ਲਈ ਹੜਤਾਲ ਕੀਤੀ ਹੈ, ਜੇਕਰ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਹੜਤਾਲ ਜਾਰੀ ਰੱਖਾਂਗੇ। ਉਹਨਾਂ ਕਿਹਾ ਕਿ ਜੇਕਰ ਕੋਈ ਜ਼ਰੂਰਤਮੰਦ ਮਰੀਜ਼ ਹਸਪਤਾਲ ਵਿੱਚ ਆਉਂਦਾ ਹੈ ਤਾਂ ਮੈਂ ਆਪਣੇ ਜੇਬ ਵਿੱਚੋਂ ਵੀ ਖਰਚ ਕਰ ਦਿੰਦਾ ਹਾਂ। ਕੁਝ ਸ਼ਰਾਰਤੀ ਲੋਕਾਂ ਨੇ ਮੇਰੇ ਉੱਤੇ ਗਲਤ ਇਲਜ਼ਾਮ ਲਗਾਏ ਹਨ।
Vishal, general laparoscopy surgeon, civil hospital Gurdaspur. ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਨੌਸ਼ਹਿਰਾ ਮਿਰਜ਼ਾ ਸਿੰਘ ਸੀਗਾ। ਮੈਂ 31 ਅਕਤੂਬਰ 2023 ਨੂੰ ਪੇਸ਼ੈਂਟ ਮਨਪ੍ਰੀਤ ਸਿੰਘ son of Pritam Singh the left varicocele the operate ਕੀਤਾ। ਉਸ ਤੋਂ ਬਾਅਦ ਮੈਂ ਪੇਸ਼ੈਂਟ ਨੂੰ 4 ਤਰੀਕ ਨੂੰ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੈਂਟ ਦੋ ਤਿੰਨ ਵਾਰ ਮੈਨੂੰ ਫੋਲੋ ਅਪ ਤੇ ਓਪੀਡੀ ਤੇ ਵੀ ਦਿਖਾਉਣ ਆਇਆ ਤੇ ਉਸ ਤੋਂ ਬਾਅਦ ਪੇਸ਼ੈਂਟ ਨਹੀਂ ਆਇਆ। ਫਰਵਰੀ ਮੰਥ 'ਚ ਪੇਸ਼ੈਂਟ ਦੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਓਪੀਡੀ 'ਚ ਆਏ ਤੇ ਉਹਨਾਂ ਨੇ ਮੈਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਆ, ਉਹਦੀ ਹੱਲ ਕਰ ਦਵਾਂਗਾ। ਪਰ ਪੇਸ਼ੈਂਟ ਪਲੱਸ ਉਹਦੇ ਅਟੈਂਡੈਂਟਸ, ਪੇਸ਼ੈਂਟ ਦੇ ਅਟੈਂਡੈਂਟਸ ਨੇ ਮੇਰੇ ਤੇ ਰਿਸ਼ਵਤ ਦੇ ਬਲੇਮ ਲਾਏ, ਗਲਤ ਇਲਜ਼ਾਮ ਲਾਏ, ਜੋ ਕਿ ਸਰਾਸਰ ਝੂਠ ਹੈ। ਉਸ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ, ਪੇਸ਼ੈਂਟ ਦੇ ਅਟੈਂਡੈਂਟਸ ਚਲੇ ਗਏ। ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਥੇ ਧਰਨਾ ਲਾਇਆ ਪਿਛਲੇ ਸੰਡੇ, ਲਾਸਟ ਸੰਡੇ।
ਦੇਖੋ, ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ, ਅਸੀਂ ਸਾਰੀ ਜਥੇਬੰਦੀ ਦੀ ਰਿਸਪੈਕਟ ਕਰਦੇ ਨੇ, ਬਟ ਵਿਦਆਊਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਤਰ੍ਹਾਂ ਬਲੇਮ ਲਾਏ, ਗਲਤ ਇਲਜ਼ਾਮ ਲਗਾਏ। ਇੱਕ ਉਹਨਾਂ ਨੇ ਇਲਜ਼ਾਮ ਮੇਰੇ 'ਤੇ ਇਹ ਇਲਜ਼ਾਮ ਲਾਇਆ ਕਿ ਮੈਂ ਪੇਸ਼ੈਂਟ ਦਾ ਹਰਨੀਆਂ ਦਾ ਆਪਰੇਟ ਕੀਤਾ। ਪੇਸ਼ੈਂਟ ਦਾ ਹਰਨੀਆਂ ਦਾ ਨਹੀਂ, ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ। ਦੂਸਰਾ ਉਹ ਕਹਿ ਰਹੇ ਕਿ ਮੈਂ ਆਪਰੇਸ਼ਨ ਨਹੀਂ ਕੀਤਾ। ਆਪਰੇਸ਼ਨ ਮੈਂ ਪੇਸ਼ੈਂਟ ਦੀ ਕੰਸੈਂਟ ਲੈਣ ਤੋਂ ਬਾਅਦ, ਐਨਐਸਸੀਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ, ਜਿਹਦੇ ਓਟੀ ਨੋਟਸ ਵੀ ਹੈਗੇ, ਜਿਹਦੀ ਫੋਟੋਗ੍ਰਾਫਸ ਵੀ ਹੈ ਮੇਰੇ ਕੋਲ, ਐਵੀਡੈਂਸ ਵੀ ਹੈ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਇੱਕ ਇਹ ਵੀ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ, ਜੋ ਕਿ ਸਰਾਸਰ ਝੂਠ ਹੈ। ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ, ਉਹਦਾ ਆਪਰੇਟ ਮੈਂ ਹੀ ਕੀਤਾ ਸੀਗਾ। ਮੈਂ ਸੋਸ਼ਲ ਮੀਡੀਆ ਰਾਹੀਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ, ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਪਰ ਜਥੇਬੰਦੀਆਂ ਨੂੰ ਵੀ ਵਿਦਆਊਟ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀਜ਼ ਸਾਡੇ ਡਾਕਟਰ ਦੇ ਖਿਲਾਫ ਇਸ ਧਰਨੇ ਗਲਤ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ। ਇਸ ਤਰ੍ਹਾਂ ਮੈਂਟਲ ਹਰਾਸਮੈਂਟ ਹੁੰਦੀ ਹੈ, ਅਸੀਂ ਡਾਕਟਰ ਇਹਨਾਂ ਹਾਲਾਤਾਂ ਵਿੱਚ ਕਿਸ ਤਰ੍ਹਾਂ ਕੰਮ ਕਰ ਸਕਾਂਗੇ?
ਤੁਸੀਂ ਕਿਦੋਂ ਤੱਕ ਤੁਹਾਡਾ ਧਰਨਾ ਜਾਰੀ ਰਹੇਗਾ?
ਸਰ, ਅਸੀਂ ਸੋਸ਼ਲ ਜਸਟਿਸ ਚਾਹੁੰਦੇ ਹਾਂ ਕਿ ਸਾਡੇ ਤੇ ਮੈਂਟਲ ਹਰਾਸਮੈਂਟ ਨਾ ਹੋਏ, ਕਿ ਕਿਸਾਨ ਜਥੇਬੰਦੀਆਂ ਜੋ ਵੀ ਆਪਣੇ ਇਲਜ਼ਾਮ ਲਾ ਰਹੇ ਨੇ, ਉਹ ਆਪਣੇ ਇਲਜ਼ਾਮ ਵਾਪਸ ਲੈਣ।